ਅਤੀ ਪੌਣੇ 3:30 ਦੇ ਕਰੀਬ ਕੋਈ ਬਹੁਤ ਜ਼ੋਰਦਾਰ ਧਮਾਕਾ ਹੋਇਆ। ਉਹ ਪਤਾ ਨਹੀਂ ਇਸ ਤਰ੍ਹਾਂ ਲੱਗਾ ਸੀ ਜਿਸ ਤਰ੍ਹਾਂ ਕੋਈ ਬਹੁਤ ਜ਼ਬਰਦਸਤ ਚੀਜ਼ ਬਹੁਤ ਜ਼ੋਰਦਾਰ ਕਾਫੀ ਦੂਰ ਤੱਕੋਂ ਦੀ ਆਵਾਜ਼ ਗਈ ਹੈ। ਲੇਕਿਨ ਕੋਈ ਵੀ ਬਾਹਰ ਨਹੀਂ ਆਇਆ, ਕੋਈ ਵੀ ਪਬਲਿਕ ਦਾ ਬੰਦਾ ਜਾਂ ਕੋਈ ਵੀ ਨਹੀਂ ਨਜ਼ਰ ਆਇਆ। ਇੱਕ ਵਾਰੀ ਇਹ ਮੈਂ ਅਸੀਂ ਵੀ ਸਹਿਮ ਗਏ ਕਿ ਯਾਰ ਇਹ ਕੀ ਹੋਇਆ? ਲੇਕਿਨ ਫਿਰ ਇੱਥੇ ਕੁੱਤੇ ਵਗੈਰਾ ਐਨੇ ਹੁੰਦੇ ਆ ਤੇ ਮੈਂ ਕਹਿੰਦਾ ਯਾਰ ਕੋਈ ਬੰਦੇ ਭੱਜੇ ਆ ਜਾਂ ਕੀ ਹੋਇਆ ਕਾਦਾ ਆਵਾਜ਼ ਆਈ ਹੈ ਕਾਦਾ ਧਮਾਕਾ ਆਇਆ ਕੁੱਤੇ ਉੱਥੇ ਖੜੇ ਸੀ ਲੇਕਿਨ ਕੁੱਤੇ ਭੌਕੇ ਨਹੀਂ ਪਤਾ ਲੱਗ ਪਈ ਕਿਹੜੀ ਜਗ੍ਹਾ ਹੋਇਆ ਸੀ ਕੋਕੀ ਦੇ ਬਿਲਕੁਲ ਬਾਹਰ ਹੋਇਆ ਕੋਈ ਇਹ ਨਹੀਂ ਪੂਰਾ ਪਤਾ ਕਿਉਂਕਿ ਮੈਂ ਤੇ ਬਾਈ ਚਾਂਸ ਬਾਥਰੂਮ ਕਰਨ ਆਇਆ ਤੇ ਚੱਕੇ ਤੇ ਆਇਆ ਤੇ ਦੇਖੀ ਹੁਣ ਸਿਰਫ ਪਤਾ ਲੱਗਾ ਕਿ ਕੀ ਗੱਲਬਾਤ ਹੋਈ ਮੇਰੇ ਕੋਲ ਮੇਰੇ ਤੇ ਉਸਲੇ ਪਤਾ ਲੱਗਾ ਵਾਈਫ ਨੇ ਉਠਾਇਆ ਹੈ ਕਹਿੰਦੇ ਉਹ ਕੁਝ ਪਾਰਟਮੈਂਟ ਦੇ ਬੰਦੇ ਆਏ ਆ ਥੱਲੇ ਵੀ ਉਹ ਵੈਰੀਫਿਕੇਸ਼ਨ ਹੋ ਰਹੀ ਹੈ ਤੇ ਉਹ ਮਤਲਬ ਕਿ ਸਾਰਾ ਦੇਖਣ ਆਏ ਆ ਤੇ ਪੋਰਟ ਕੰਟੀ ਦੀ ਥੱਲੇ ਜਾਓਗੇ ਤੇ ਪਤਾ ਲੱਗੇਗਾ ਵੀ ਕੀ ਗੱਲ ਹੋਈ ਸਚਾਈ ਕੀ ਹੈ ਇਹਦੇ ਨੂੰ ਨਹੀਂ ਪਤਾ ਐਵੇਂ ਤੁਹਾਨੂੰ ਕੀ ਲੇਕਿਨ ਧਮਾਕਾ ਵਸ਼ ਹੋਇਆ 100% ਕੀ 1 ਲੱਖ ਹੋਇਆ ਪੁਲਿਸ ਪੋਰਟਲੀਆ ਮੁਕੇ ਤੇ ਪੁਲਿਸ ਬਗਤੀ ਜਾਰੀ ਚੱਲ ਪੁਲਿਸ ਤੋਂ ਜਾਂਚ ਤੇ ਕੀਤੀ ਜਾ ਰਹੀ ਹੈ ਸਵੇਰ ਦੀ ਆ ਰਹੇ ਹੈ ਔਰ ਸਾਰਾ ਆਪਣਾ ਆਪਣੇ ਤੌਰ ਤੇ ਜੋ ਵੈਰੀਫਿਕੇਸ਼ਨ ਕਰਨੀ ਹੈ ਕਰ ਰਹੇ ਹੈ ਜਦ ਬਕਤ ਨਿਵਾਸੀ ਆ ਇੱਥੇ ਕੀ ਗੱਲ ਬਾਤ ਹੋਈ ਇੱਥੇ ਰਾਤ ਨੂੰ ਧਮਾਕਾ ਆਇਆ ਪਰ ਇਹ ਨਹੀਂ ਪਤਾ ਲੱਗਾ ਕਿਸ ਚੀਜ਼ ਦਾ ਧਮਾਕਾ ਆਇਆ ਜੇ ਬਮਾਂ ਨੂੰ ਆ ਚੀਜ਼ ਉਸ ਤਰ੍ਹਾਂ ਦਾ ਧਮਾਕਾ ਆਇਆ ਹਾਂ ਜੀ ਜੀ ਇਹ ਕੀ ਗੁਰਵਸ਼ ਨਗਰ ਕੌਂਕੀ ਦੇ ਕੋਲ ਹੋਇਆ ਜਾਂ ਪਾਰਕ ਦੇ ਕੋਲ ਹੈ ਇਹ ਕਿਸੇ ਨੂੰ ਕੁਝ ਨਹੀਂ ਪਤਾ ਲੱਗਣ ਡਿਆ ਨੁਕਸਾਨ ਕੋਈ ਨਹੀਂ ਹੋਇਆ ਪੁਲਿਸ ਅਧਿਕਾਰੀ ਬੁਝੇ ਪੁਲਿਸ ਅਧਿਕਾਰੀ ਸਾਰੇ ਆ ਗਏ ਸਾਰੇ ਕਰਨ ਡਿਆ ਹੈ ਬਹੁਤ ਵਧੀਆ ਸਲੰਗਾ ਜੋ ਕੇ ਪੁਲਿਸ ਨੂੰ ਪਰ ਆਪਣੇ ਆਨ ਸੁਰੱਖਿਅਤ ਮਹਿਸੂਸ ਕਰਦੇ ਨਹੀਂ ਅਸੀਂ ਆਪਣੇ ਆਨ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਕਿਉਂਕਿ ਇਹ ਅਸਲੇ ਇਹ ਨਹੀਂ ਪਤਾ ਕਿ ਇਹਨੇ ਲੁੱਟ ਖੋਇ ਨਹੀਂ ਕਿ ਬੰਦਾ ਘਰੋਂ ਆਪਣੇ ਜਾਂਦਾ ਹੈ ਬਾਅਦ ਵਿੱਚ ਵਾਪਸ ਆਣਾ ਹੈ ਇਹ ਕੋਈ ਪਤਾ ਉਹ ਕੀ ਮੰਗੀ ਕਰ ਮੰਗਿਆ ਕਿ ਇਸ ਅਗਸਤ ਦਾਈ ਜਾਏ ਪੁਲਿਸ ਇਹ ਪੁਲਿਸ ਸਾਰੇ ਪਤਾ ਕਰੇ ਇਹ ਪੁਲਿਸ ਹੋਏਗਾ ਵਧੀਆ ਹੀ ਕਰ ਪੁਲਿਸ ਬਹੁਤ ਵਧੀਆ ਕਾਰੀ ਕੰਮ ਇਹੋ ਜੀ ਕੋਈ ਗੱਲ ਇਹ ਹੈ ਕਿ ਜਿਹੜਾ ਫਰਸ਼ਗਰ ਬਲਾਸ ਹੋਇਆ ਇੱਕ ਜਿਹੜੀ ਇਨਫੋਰਮੇਸ਼ਨ ਆਈ ਸੀ ਕਿ ਕੋਈ ਤਮਾਕੀਏਰ ਕੀ ਕੋਈ ਜਿਹੜੀ ਆਵਾਜ਼ਨਾਈ ਦਿੱਤੀ ਆ ਜਿਸਤੇ ਜਿਹੜੀਆਂ ਸਾਡੀਆਂ ਟੀਮਾਂ ਜਿਹੜੀਆਂ ਵਾ ਸਾਰੀਆਂ ਮੌਕੇ ਤੇ ਜਿਹੜੀਆਂ ਚੱਲੇ ਗਈਆਂ ਨੇ ਇਸ ਚੀਜ਼ ਨੂੰ ਇਨਵੈਸਟਿਗੇਟ ਕਰ ਰਹੇ ਆ ਜਿਹੜੀ ਗੁਰਬਖਸ਼ ਨਗਰ ਬਾਰੇ ਕਿਹਾ ਜਾ ਰਿਹਾ ਗੁਰਬਖਸ਼ ਨਗਰ ਸਾਡੀ ਜਿਹੜੀ ਚੌਂਕੀ ਹੈ ਪਹਿਲਾਂ ਜਿਹੜੀ ਆ ਪੂਸ ਚੌਂਕੀ ਹੁੰਦੀ ਸੀਗੀ ਇਸ ਨੂੰ ਫਿਰ ਨਾਕੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀਗਾ ਉਸ ਦੀ ਬਿਲਡਿੰਗ ਜਿਹੜੀ ਆ ਤਰਾਣੀ ਆ ਉਸ ਸੰਬੰਧੀ ਜਿਹੜੀ ਇਨਫਾਰਮੇਸ਼ਨ ਸਾਨੂੰ ਰੀਸੀਵ ਹੋਈ ਆ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਮੌਕੇ ਤੇ ਜਾ ਕੇ ਇਸ ਨੂੰ ਇਨਵੈਸਟਿਗੇਟ ਕਰ ਰਹੀਆਂ ਹਨ ਕਿ ਇਹ ਕਿਸ ਕਾਰਨ ਕਰਕੇ ਜਿਹੜਾ ਇਹ ਹੋਇਆ ਇਨੇ ਵੇਲੇ ਸਮਾਵੇ ਦਾ ਸਰ ਇਹ ਪੁਲਿਸ ਨੂੰ ਜਾਣਕਾਰੀ ਮਿਲ ਗਈ ਹੈ ਸਾਡੀਆਂ ਸਾਰੀਆਂ ਟੀਮਾਂ ਅਸੀਂ ਫਰੈਂਚੀਗੀਆਂ ਦੂਜੀਆਂ ਟੀਮਾਂ ਵੀ ਭਲਾ ਕੇ ਕਰੀ ਦੇਖ ਰਹੇ ਨੇ ਕਿ ਇਹ ਜਿਹੜਾ ਟਮਾਟਾ ਇਹ ਕੇਸ ਕਰਨ ਕਰਕੇ ਹੋਇਆ ਹੈ ਹੋਇਆ ਅੰਦਰ ਹੀ ਚੌਂਕੀ ਦੇ ਅੰਦਰ ਇੱਕ ਅਜੇ ਪਹੁੰਚੇ ਹੈ ਜੀ ਇਹਨੂੰ ਕਰ ਰਹੇ ਹੈ ਇਨਵੈਸਟੀਗੇਟ ਇਨਵੈਸਟੀਗੇਟ ਕਰਕੇ ਤੁਹਾਨੂੰ ਦੱਸਾਂਗੇ ਇਹ ਆਜ ਇਨਫਾਰਮੇਸ਼ਨ ਨਸੀਬ ਹੋਈ ਹੈ ਜੀ ਮੌਕੇ ਤੇ ਟੀਮਾਂ ਪਹੁੰਚ ਗਈਆਂ ਨੇ ਸਾਡੇ ਹੋਰ ਵੀ ਅਫਸਰ ਆ ਰਹੇ ਨੇ ਇਹਦੇ ਵਿੱਚ ਵੇਖ ਲੈਣੇ ਵੀ ਇਹਦੇ ਵਿੱਚ ਇਹ ਧਮਾਕਾ ਹੈ ਕਿਸ ਕਾਰਨ ਕਰਕੇ ਜਿਹੜਾ ਧਮਾਕਾ ਹੋਇਆ ਹੈ ਆਜ ਜਾਨ ਜਾਰੀ ਹੈ ਇਸ ਦੇ ਵਿੱਚ ਦੇਸ਼ ਕਰਨਾ ਕਰਕੇ ਧਮਾਕਾ ਹੋਇਆ ਉਸ ਦੇ ਵਿੱਚ ਤੁਹਾਨੂੰ ਕਬਜੀ ਕਰਦਾ ਨਹੀਂ ਕੋਈ ਨੁਕਸਾਨ ਐਸਾ ਧਮਾਕਾ ਹੋਇਆ ਇਹ ਇਹ ਅਜੀਬ ਨਹੀਂ ਅਜੇ ਇਸ ਗੱਲ ਨੂੰ ਆਪਾਂ ਅਜੇ ਇਸ ਗੱਲ ਨੂੰ ਕਲੀਅਰ ਨਹੀਂ ਕਰ ਸਕਦੇ ਜੀ ਪਰ ਉਹਦੇ ਵਿੱਚ ਨੁਕਸਾਨ ਵਾਲੀ ਕੋਈ ਵੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ ਉਹ ਅਸੀਂ ਕਰ ਰਹੇ ਹਾਂ ਜੀ ਅਸੀਂ ਟੀਮਾਂ ਆਪਣੀ ਡਿਪਲੋਏ ਕਰਤੀਆਂ ਵਾ ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ